ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Aman's Food Court. ਕੀ ਹਾਲ ਚਾਲ ਨੇ ਜੀ ਤੁਹਾਡੇ? I hope ਤੁਸੀਂ ਸਭ ਬਹੁਤ ਅੱਛੇ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਜੀ Fried Karele ਦੀ ਰੈਸਿਪੀ। ਇਹ ਬਹੁਤ ਹੀ ਟੇਸਟੀ ਬਣ ਕੇ ਰੈਡੀ ਹੁੰਦੀ ਹੈ ਤੇ ਬਿਲਕੁਲ ਵੀ ਕੌੜੇ ਕਰੇਲੇ ਨਹੀਂ ਲੱਗਣਗੇ ਤੁਹਾਨੂੰ ਜੀ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦੀ ਰੈਸਿਪੀ Fried Karele। ਤੇ ਕਰੇਲੇ ਬਣਾਉਣ ਲਈ ਅਸੀਂ ਸਭ ਤੋਂ ਪਹਿਲਾਂ ਇੱਕ ਕਿਲੋ ਕਰੇਲੇ ਲਏ ਨੇ। ਸਭ ਤੋਂ ਪਹਿਲਾਂ ਇਹਨਾਂ ਕਰੇਲਿਆਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਵਾਸ਼ ਕਰ ਲਾਂਗੇ। ਵਾਸ਼ ਕਰਨ ਤੋਂ ਬਾਅਦ ਅਸੀਂ ਕਰੇਲਿਆਂ ਨੂੰ ਟੂ ਪਾਰਟਸ ਦੇ ਵਿੱਚ ਡਿਵਾਈਡ ਕਰ ਲਿੱਤਾ। ਜੇ ਛੋਟੇ ਕਰੇਲੇ ਆ ਤਾਂ ਤੁਹਾਨੂੰ ਡਿਵਾਈਡ ਕਰਨ ਦੀ ਲੋੜ ਨਹੀਂ ਪੈਣੀ। ਤੇ ਇਹਨਾਂ ਨੂੰ ਆਪਾਂ ਬਿਲਕੁਲ ਪਤਲੇ ਸਲਾਈਸਿਸ ਦੇ ਵਿੱਚ ਕੱਟ ਕਰ ਲਾਂਗੇ, ਪਤਲੇ ਪਤਲੇ ਪੀਸਿਸ 'ਚ, ਤਾਂ ਕਿ ਸਾਡੇ ਕਰੇਲੇ ਜਿਹੜੇ ਆ ਅੱਛੀ ਤਰ੍ਹਾਂ ਨਾਲ ਫਰਾਈ ਹੋ ਜਾਣ। ਕਰੇਲਿਆਂ ਨੂੰ ਤੁਸੀਂ ਜਿੰਨਾ ਜ਼ਿਆਦਾ ਪਤਲਾ ਰੱਖੋਗੇ, ਉਨੇ ਹੀ ਜ਼ਿਆਦਾ ਇਹ ਕ੍ਰਿਸਪੀ ਤੇ ਟੇਸਟੀ ਅੱਛੇ ਬਣ ਕੇ ਰੈਡੀ ਹੋਣਗੇ। ਤੇ ਮੋਟੇ ਕਰੇਲਿਆਂ ਦੇ ਵਿੱਚ ਕੁੜੱਤਣ ਵੀ ਰਹਿ ਜਾਏਗੀ ਤੇ ਉਹ ਟੇਸਟੀ ਕ੍ਰਿਸਪੀ ਵੀ ਨਹੀਂ ਬਣ ਕੇ ਤਿਆਰ ਹੋਣਗੇ। ਇਸ ਲਈ ਅਸੀਂ ਕੋਸ਼ਿਸ਼ ਕਰਨੀ ਹੈ ਕਿ ਕਰੇਲਿਆਂ ਨੂੰ ਅਸੀਂ ਬਿਲਕੁਲ ਬਰੀਕ ਪਤਲਾ ਕੱਟੀਏ। ਤੇ ਸਾਡੇ ਕਰੇਲੇ ਸਾਰੇ ਕੱਟ ਕੇ ਰੈਡੀ ਹੋ ਚੁੱਕੇ ਆ ਜੀ। ਹੁਣ ਅਸੀਂ ਆਲੂ ਲਏ ਨੇ ਤਿੰਨ ਚਾਰ, ਉਹਨਾਂ ਨੂੰ ਵੀ ਅਸੀਂ ਲੰਬੇ ਪਤਲੇ ਸਲਾਈਸਿਸ ਦੇ ਵਿੱਚ ਕੱਟ ਕਰ ਲਿਆ। ਤੇ ਪਿਆਜ਼ ਵੀ ਦੋ ਚਾਰ ਅਸੀਂ ਇਸੇ ਤਰ੍ਹਾਂ ਨਾਲ ਪਤਲੇ ਲੰਬੇ ਤਰ੍ਹਾਂ ਨਾਲ ਕੱਟ ਲਏ ਆ। ਹੁਣ ਸਭ ਤੋਂ ਪਹਿਲਾਂ ਅਸੀਂ ਮਸਟਰਡ ਆਇਲ ਗਰਮ ਕਰਕੇ ਉਹਦੇ ਵਿੱਚ ਸਾਡੇ ਜਿਹੜੇ ਆਲੂ ਨੇ ਉਹਨਾਂ ਨੂੰ ਆਪਾਂ ਪਹਿਲਾਂ ਅੱਛੀ ਤਰ੍ਹਾਂ ਨਾਲ ਫਰਾਈ ਕਰ ਲਾਂਗੇ। ਡੀਪ ਫਰਾਈ ਇੱਕ ਤਰ੍ਹਾਂ ਨਾਲ ਕਰ ਰਹੇ ਹਾਂ ਆਪਾਂ, ਤੇ ਇਹਨਾਂ ਨੂੰ ਆਪਾਂ ਅੱਛੀ ਤਰ੍ਹਾਂ ਨਾਲ ਫਰਾਈ ਕਰਾਂਗੇ ਤੇ ਨੱਬੇ ਤੋਂ ਪਚਾਨਵੇਂ ਪਰਸੈਂਟ ਤੱਕ ਆਪਾਂ ਇਹਨਾਂ ਨੂੰ ਕੁੱਕ ਕਰ ਲਾਂਗੇ। ਆਲੂ ਸਾਡੇ ਬਣ ਕੇ ਰੈਡੀ ਹੈ ਜੀ। ਅੱਛੀ ਤਰ੍ਹਾਂ ਨਾਲ ਆਪਾਂ ਇਹਨਾਂ ਨੂੰ ਫਰਾਈ ਕਰ ਲਿਆ ਆ। ਹੁਣ ਇਹਨਾਂ ਆਲੂਆਂ ਨੂੰ ਆਪਾਂ ਟਿਸ਼ੂ ਪੇਪਰ ਦੇ ਉੱਤੇ ਨਿਕਾਲ ਲਾਂਗੇ ਇੱਕ ਪਲੇਟ ਦੇ ਵਿੱਚ, ਤੇ ਸਾਰੇ ਆਲੂ ਆਪਾਂ ਇਸੇ ਤਰ੍ਹਾਂ ਨਾਲ ਫਰਾਈ ਕਰ ਲਾਂਗੇ। ਹੁਣ ਉਸੇ ਤੇਲ ਦੇ ਵਿੱਚ ਅਸੀਂ ਜਿਹੜੇ ਸਾਡੇ ਕਰੇਲੇ ਆ ਕੱਟੇ ਹੋਏ, ਉਹਨਾਂ ਨੂੰ ਆਪਾਂ ਫਰਾਈ ਕਰ ਲਾਂਗੇ। ਇਹਨਾਂ ਕਰੇਲਿਆਂ ਨੂੰ ਆਪਾਂ ਹਾਈ ਫਲੇਮ ਤੇ ਹੀ ਫਰਾਈ ਕਰਨਾ। ਅੱਛੀ ਤਰ੍ਹਾਂ ਨਾਲ ਇਹਨਾਂ ਕਰੇਲਿਆਂ ਨੂੰ ਆਪਾਂ ਫਰਾਈ ਕਰ ਲਾਂਗੇ। ਇਹਨਾਂ ਕਰੇਲਿਆਂ ਨੂੰ ਆਪਾਂ ਬਿਲਕੁਲ ਵੀ ਢੱਕ ਕੇ ਨਹੀਂ ਪਕਾਵਾਂਗੇ ਤੇ ਬਿਨਾਂ ਢੱਕੇ ਇਹਨਾਂ ਨੂੰ ਹਾਈ ਫਲੇਮ ਦੇ ਉੱਤੇ ਹੀ ਅਸੀਂ ਫਰਾਈ ਕਰਦੇ ਰਵਾਂਗੇ। ਲਗਾਤਾਰ ਇਹਨਾਂ ਕਰੇਲਿਆਂ ਨੂੰ ਆਪਾਂ ਉਲਟਦੇ ਪਲਟਦੇ ਰਹਿਣਾ ਆ। ਤੁਸੀਂ ਵੇਖ ਸਕਦੇ ਹੋ ਬਿਲਕੁਲ ਕਰੇਲੇ ਅੱਛੀ ਤਰ੍ਹਾਂ ਨਾਲ ਫਰਾਈ ਹੋ ਰਹੇ ਨੇ ਤੇ ਇਹਨਾਂ ਦਾ ਕਲਰ ਵੀ ਹੁਣ ਚੇਂਜ ਹੋ ਚੁੱਕਾ, ਥੋੜ੍ਹੇ ਰੈਡਨੈਸ 'ਚ ਆ ਗਏ ਨੇ।
ਤੇ ਦੇਖੋ, ਬਹੁਤ ਵਧੀਆ ਤਰ੍ਹਾਂ ਆਪਣੇ ਕਰੇਲੇ ਜਿਹੜੇ ਆ ਫਰਾਈ ਹੋ ਗਏ ਆ, ਰੜ ਚੁੱਕੇ ਆ ਅੱਛੀ ਤਰ੍ਹਾਂ ਨਾਲ। ਹੁਣ ਇਹਨਾਂ ਕਰੇਲਿਆਂ ਦੇ ਵਿੱਚ ਅਸੀਂ ਐਡ ਕਰਾਂਗੇ ਆਪਣੇ ਫਰਾਈਡ ਪੋਟੈਟੋਜ਼। ਆਲੂਆਂ ਨੂੰ ਵੀ ਆਪਾਂ ਇਹਨਾਂ ਦੇ ਵਿੱਚ ਅੱਛੀ ਤਰ੍ਹਾਂ ਨਾਲ ਮਿਕਸ ਕਰ ਲਾਂਗੇ। ਆਲੂਆਂ ਨੂੰ ਆਪਾਂ ਨੱਬੇ ਤੋਂ ਪਚਾਨਵੇਂ ਪਰਸੈਂਟ ਇਸ ਲਈ ਕੁੱਕ ਕੀਤਾ ਸੀ ਕਿਉਂਕਿ ਜਦੋਂ ਅਸੀਂ ਹੁਣ ਇਹਨਾਂ ਨੂੰ ਕਰੇਲਿਆਂ ਦੇ ਨਾਲ ਦੁਬਾਰਾ ਤੋਂ ਪਕਾਵਾਂਗੇ ਤਾਂ ਉਹ ਅੱਛੀ ਤਰ੍ਹਾਂ ਨਾਲ ਕੁੱਕ ਹੋ ਜਾਂਦੇ ਆ, ਤੇ ਜੇ ਅਸੀਂ ਪੂਰੇ ਸੌ ਪਰਸੈਂਟ ਪਕਾ ਦਈਏ ਤਾਂ ਫਿਰ ਇਹ ਜਿਹੜੇ ਆਲੂ ਹੈ ਸਾਡੇ ਟੁੱਟਣ ਲੱਗ ਜਾਂਦੇ ਆ ਤੇ ਬਹੁਤ ਜ਼ਿਆਦਾ ਸੌਫਟ ਹੋ ਜਾਂਦੇ ਆ। ਹੁਣ ਇਹਨਾਂ ਨੂੰ ਦੋ ਚਾਰ ਮਿੰਟ ਪਕਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕੀਤੇ ਆ ਜੀ ਸਲਾਈਸਡ ਆਪਣੇ ਕੱਟੇ ਹੋਏ ਪਿਆਜ਼। ਇਹਨਾਂ ਨੂੰ ਵੀ ਆਪਾਂ ਅੱਛੀ ਤਰ੍ਹਾਂ ਨਾਲ ਆਲੂਆਂ ਦੇ ਨਾਲ ਪਕਾ ਲਾਂਗੇ ਸੌਫਟ ਹੋਣ ਤੱਕ। ਬਸ ਇੱਕ ਚੀਜ਼ ਧਿਆਨ 'ਚ ਰੱਖਣੀ ਹੈ ਕਿ ਅਸੀਂ ਪੂਰੀ ਸਬਜ਼ੀ ਹਾਈ ਫਲੇਮ ਦੇ ਉੱਤੇ ਹੀ ਪਕਾਣੀ ਹੈ। ਤੇ ਹੁਣ ਅਸੀਂ ਐਡ ਕਰ ਰਹੇ ਹਾਂ ਇਹਦੇ ਵਿੱਚ ਆਪਣੇ ਮਸਾਲੇ: ਨਮਕ, ਹਲਦੀ, ਮਿਰਚ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਤੇ ਥੋੜਾ ਜਿਹਾ ਅਸੀਂ ਇਹਦੇ ਵਿੱਚ ਚਾਟ ਮਸਾਲਾ, ਤੇ ਨਾਲ ਹੀ ਮੈਂ ਇੱਕ ਚਮਚ ਭਰ ਕੇ ਅਨਾਰਦਾਨਾ ਪਾਇਆ। ਇਹਦੇ ਨਾਲ ਕਰੇਲੇ ਜਿਹੜੇ ਆ ਹੋਰ ਵੀ ਜ਼ਿਆਦਾ ਫਲੇਵਰਫੁੱਲ ਅੱਛੇ ਬਣ ਕੇ ਤਿਆਰ ਹੁੰਦੇ ਆ। ਤੇ ਹੁਣ ਮੈਂ ਇਹਦੇ ਵਿੱਚ ਬਿਲਕੁਲ ਲਾਸਟ ਦੇ ਵਿੱਚ ਐਡ ਕਰ ਰਹੀ ਹਾਂ ਗ੍ਰੀਨ ਚਿੱਲੀਜ਼, ਜਿਨ੍ਹਾਂ ਨੂੰ ਆਪਾਂ ਸੈਂਟਰ 'ਚੋਂ ਸਲਿਟ ਕਰ ਲਿਆ ਹੋਇਆ। ਲੰਬੀਆਂ ਲੰਬੀਆਂ ਹਰੀਆਂ ਮਿਰਚਾਂ ਇਹਦੇ ਵਿੱਚ ਬਹੁਤ ਹੀ ਸੋਹਣੀਆਂ ਤੇ ਵਧੀਆ ਲੱਗਦੀਆਂ ਨੇ, ਤੇ ਇਹਨਾਂ ਨੂੰ ਵੀ ਆਪਾਂ ਮਿਕਸ ਕਰ ਲਾਂਗੇ ਸਬਜ਼ੀ ਦੇ ਨਾਲ। ਹੁਣ ਇਹਨਾਂ ਮਸਾਲਿਆਂ ਨੂੰ ਅੱਛੀ ਤਰ੍ਹਾਂ ਨਾਲ ਅਸੀਂ ਪਕਾ ਲਾਂਗੇ। ਉਦੋਂ ਤੱਕ ਬਣਾਉਣਾ ਜਦ ਤੱਕ ਸਾਡੇ ਮਸਾਲੇ ਜਿਹੜੇ ਆ ਅੱਛੀ ਤਰ੍ਹਾਂ ਨਾਲ ਪੱਕ ਨਹੀਂ ਜਾਂਦੇ। ਸਾਡੀ Fried Karele ਦੀ ਰੈਸਪੀ ਬਿਲਕੁਲ ਬਣ ਕੇ ਰੈਡੀ ਹੈ ਜੀ। ਤੁਸੀਂ ਇਸ ਨੂੰ ਹੁਣ ਸਰਵ ਕਰ ਸਕਦੇ ਹੋ ਰੋਟੀ ਨਾਲ, ਪਰਾਂਠੇ ਨਾਲ। ਤੇ ਲਓ ਜੀ, ਸਾਡੀ Fried Karele ਦੀ ਸਬਜ਼ੀ ਬਿਲਕੁਲ ਬਣ ਕੇ ਰੈਡੀ ਹੈ। ਇਹ ਸਬਜ਼ੀ ਤੁਹਾਡੇ ਬੱਚਿਆਂ ਨੂੰ ਵੀ ਬਹੁਤ ਜ਼ਿਆਦਾ ਪਸੰਦ ਆਏਗੀ ਕਿਉਂਕਿ ਇਹ ਬਿਲਕੁਲ ਵੀ ਕੌੜੀ ਬਣ ਕੇ ਨਹੀਂ ਰੈਡੀ ਹੁੰਦੀ। ਤੇ ਤੁਹਾਨੂੰ ਜੇ ਮੇਰੀ ਇਹ ਰੈਸਪੀ ਪਸੰਦ ਆਈ ਹੋਵੇ ਤਾਂ ਪਲੀਜ਼ ਮੈਨੂੰ ਕਮੈਂਟਸ ਵਿੱਚ ਆਪਣੇ ਰਿਵਿਊਜ਼ ਜ਼ਰੂਰ ਦੇਣਾ ਤੇ ਆਪਣੇ ਫੈਮਿਲੀ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਤੇ ਮੇਰੀ ਇਸ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ ਜੀ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਜੀ। ਤੇ ਮੇਰੀ ਇਸ ਵੀਡੀਓ ਨੂੰ ਪੂਰਾ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਫਿਰ ਮਿਲਾਂਗੇ ਕਿਸੇ ਹੋਰ ਅੱਛੀ ਹੈਲਦੀ ਰੈਸਪੀ ਦੇ ਨਾਲ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ ਜੀ। Take take care and bye bye.